ਬੇਹੱਦ ਦੁਖਦਾਇਕ ਸਮਾਂ, ਬੇਹੱਦ ਦੁੱਖ ਭਰਿਆ ਇਹ ਟਾਈਮ ਹੈ, ਖਾਸ ਤੌਰ ਤੇ ਜਵੰਦਾ ਪਰਿਵਾਰ ਦੇ ਲਈ ਔਰ ਜਵੰਦਾ ਪਰਿਵਾਰ ਤੋਂ ਬਾਅਦ ਪਿੰਡ ਪੋਨਾ ਦੇ ਲਈ ਤੇ ਉਸ ਤੋਂ ਬਾਅਦ ਤਮਾਮ ਪੰਜਾਬੀਆਂ ਦੇ ਲਈ, ਜਿਨ੍ਹਾਂ ਨੇ Rajvir Jawanda ਨੂੰ ਪਿਆਰ ਕੀਤਾ, ਜਿਨ੍ਹਾਂ ਨੇ Rajvir Jawanda ਦੇ ਗੀਤ ਸੁਣੇ, ਉਸ ਦੇ ਸੁਭਾਅ ਨੂੰ ਸਮਝਿਆ ਜਾਣਿਆ। ਤਾਂ ਇਸ ਮੌਕੇ ਤੇ ਬੜੇ ਇਸ ਦੁੱਖ ਦੇ ਨਾਲ ਇਹ ਗੱਲ ਕਹਿਣੀ ਪੈ ਰਹੀ ਹੈ ਕਿ ਅੱਜ Rajvir Jawanda ਦਾ ਅੰਤਿਮ ਸੰਸਕਾਰ ਉਸੇ ਜਗ੍ਹਾ ਤੇ ਹੋ ਰਿਹਾ ਜਿੱਥੇ ਕਿਤੇ ਉਹ ਨਿੱਕਾ ਹੁੰਦਾ ਖੇਡਦਾ ਰਿਹਾ। ਤਾਂ ਅਸੀਂ ਤੁਹਾਨੂੰ ਬੀਤੇ ਕੱਲ੍ਹ ਵੀ ਇਹ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕੀਤੀ ਸੀ ਕਿ ਇਹ ਸਕੂਲ ਦਾ ਗਰਾਊਂਡ ਹੈ ਔਰ ਪੰਚਾਇਤ ਨੇ ਬੈਠ ਕੇ ਇਹ ਫੈਸਲਾ ਕੀਤਾ ਕਿ ਸਾਨੂੰ ਸ਼ਮਸ਼ਾਨ ਘਾਟ ਦੇ ਵਿੱਚ ਸੰਸਕਾਰ ਨਾ ਕਰਕੇ ਇਸ ਗਰਾਊਂਡ ਦੇ ਵਿੱਚ ਕਰਨਾ ਚਾਹੀਦਾ ਤਾਂ ਕਿ ਇਸ ਜਗ੍ਹਾ ਨੂੰ ਯਾਦਗਾਰ ਬਣਾਇਆ ਜਾਵੇ। ਔਰ ਜੇਕਰ ਕੋਈ ਯਾਦਗਾਰ ਬਣਾਉਣੀ ਹੈ, ਕੋਈ ਬੁੱਤ ਲਾਉਣਾ ਹੈ ਜਾਂ ਸਾਲ ਬਾਅਦ ਕੋਈ ਪ੍ਰੋਗਰਾਮ ਹੋਣਾ ਹੈ, ਤਾਂ ਇਸ ਇਹ ਜਗ੍ਹਾ ਜਿਹੜੀ ਹੈ ਇਹ Rajvir Jawanda ਦੀ ਯਾਦ ਦੇ ਨਾਲ ਜੁੜੀ ਹੋਈ ਹੋਵੇ। ਤਾਂ ਪਰਿਵਾਰ ਨੇ ਇਸ ਦਾ ਫੈਸਲਾ ਕੀਤਾ, ਪੰਚਾਇਤ ਨੇ ਫੈਸਲਾ ਕੀਤਾ। ਤਾਂ ਤੁਹਾਨੂੰ ਅਸੀਂ ਬੜੇ ਦੁੱਖ ਦੇ ਨਾਲ ਇਹ ਦਿਖਾ ਰਹੇ ਹਾਂ ਕਿ Rajvir Jawanda ਦਾ ਇਸ ਜਗ੍ਹਾ ਤੇ ਸੰਸਕਾਰ ਜਿਹੜਾ ਇਹ ਉਹ ਹੋਣਾ ਔਰ ਇਸ ਗਰਾਊਂਡ ਦੇ ਵਿੱਚ ਔਰ ਖਾਸ ਤੌਰ ਤੇ ਆਲੇ ਦੁਆਲੇ ਦੀ ਤਸਵੀਰ ਵੀ ਅਸੀਂ ਤੁਹਾਨੂੰ ਦੱਸਣ ਤੇ ਸਮਝਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਵੱਖ-ਵੱਖ ਸ਼ਖਸੀਅਤਾਂ, ਨਾਮਵਰ ਕਲਾਕਾਰ ਖਾਸ ਤੌਰ ਤੇ Rajvir Jawanda ਦੇ ਨਾਲ ਆਮ ਆਮ ਵਿਚਰਦੇ ਸੀ ਜਾਂ ਉਹ ਯੂਨੀਵਰਸਿਟੀ ਦੇ ਉਸ ਦੇ ਮਿੱਤਰ ਹੋਣ ਜਿਹੜੇ ਅੱਜ ਵੀ ਸੰਗੀਤ ਇੰਡਸਟਰੀ ਦੇ ਅੰਦਰ ਹੈਗੇ ਆ, ਤਾਂ ਉਹਨਾਂ ਨੇ ਵੀ ਪਹੁੰਚਣਾ ਹੈ। ਔਰ ਇਹਦੇ ਨਾਲ ਨਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਅੱਜ ਇਸ ਦੁਖਦਾਈ ਘੜੀ ਦੇ ਵਿੱਚ ਪਰਿਵਾਰ ਦੇ ਨਾਲ ਦੁੱਖ ਵੰਡਾਉਣ ਦੇ ਲਈ ਪਹੁੰਚਣਗੇ। ਔਰ ਜੇਕਰ ਤੁਹਾਨੂੰ ਅਸੀਂ ਇਸ ਗਰਾਊਂਡ ਦੀ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰੀਏ ਤਾਂ ਇਹ ਗਰਾਊਂਡ ਕਾਫੀ ਖੁੱਲ੍ਹਾ ਗਰਾਊਂਡ ਹੈ, ਇਹ ਸਕੂਲ ਦਾ ਗਰਾਊਂਡ ਹੈ। ਔਰ ਇਸ ਗਰਾਊਂਡ ਦੇ ਵਿੱਚ ਕਿਉਂਕਿ ਇਕੱਠ ਹਜ਼ਾਰਾਂ ਦਾ ਇਕੱਠ ਹੋਣਾ, ਬਹੁਤ ਬਹੁਤ ਵੱਡਾ ਇਕੱਠ ਹੋਣ ਦੀ ਜਿਹੜੀ ਹੈ ਉਹ ਇੱਥੇ ਸੰਭਾਵਨਾ ਹੈਗੀ ਹੈ, ਤਾਂ ਉਹਨਾਂ ਦੇ ਲਈ ਇਸ ਗਰਾਊਂਡ ਦੇ ਵਿੱਚ ਇੰਤਜ਼ਾਮਾਤ ਕੀਤੇ ਗਏ ਆ। ਇਹ ਤੋਂ ਬਿਨਾਂ ਜੇਕਰ ਅਸੀਂ ਤੁਹਾਨੂੰ ਇੱਧਰਲੇ ਪਾਸਿਓਂ ਦਿਖਾਉਣ ਦੀ ਕੋਸ਼ਿਸ਼ ਕਰੀਏ ਤਾਂ ਇੱਧਰਲੇ ਪਾਸੇ ਵੀ ਲੋਕਾਂ ਦੇ ਬੈਠਣ ਦੇ ਲਈ ਜਿਹੜਾ ਹੈ ਉਹ ਪ੍ਰਬੰਧ ਕੀਤਾ ਗਿਆ, ਤਾਂ ਕਿ ਦੂਰ ਦੁਰਾਡੇ ਤੋਂ ਆਉਣ ਵਾਲੇ ਲੋਕ ਨੇ ਜਿਹੜੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ, ਕਿਉਂਕਿ ਬਹੁਤ ਵੱਡਾ ਇਕੱਠ ਰੰਧਾਵਾ ਨੂੰ ਅੱਜ ਨਮ ਅੱਖਾਂ ਦੇ ਨਾਲ ਵਿਦਾਇਗੀ ਦੇਵੇਗਾ। ਜਿੱਥੇ ਪਰਿਵਾਰ, ਪਿੰਡ ਦੇ ਲੋਕ, ਸੰਗੀਤਕ ਇੰਡਸਟਰੀ ਦੇ ਲੋਕ, ਫਿਲਮੀ ਦੁਨੀਆ ਦੇ ਲੋਕ ਔਰ ਇਸੇ ਤਰ੍ਹਾਂ ਦੇ ਨਾਲ ਉਸ ਨੂੰ ਚਾਹੁਣ ਵਾਲੇ ਜਿਹੜੇ ਸਿਰਫ Rajvir Jawanda ਦੇ ਗੀਤ ਸੁਣਦੇ ਸੀ, ਉਹਨਾਂ ਨੂੰ ਪਸੰਦ ਕਰਦੇ ਸੀ, ਆਪਣੀਆਂ ਕਾਰਾਂ ਦੇ ਵਿੱਚ, ਆਪਣੇ ਸਮਾਗਮਾਂ ਦੇ ਵਿੱਚ ਉਸ ਦੇ ਗੀਤ ਲਾ ਕੇ ਇੰਜੋਏ ਕਰਦੇ ਸੀ, ਉਸ ਨੂੰ ਪਿਆਰ ਕਰਨ ਵਾਲੇ ਲੋਕ ਅੱਜ ਇੱਥੇ ਜ਼ਰੂਰ ਪਹੁੰਚਣਗੇ, ਕਿਉਂਕਿ ਅਸੀਂ ਕਈ ਮੌਕੇ ਜਿਹੜੇ ਨੇ ਅਜਿਹੇ ਦੇਖੇ ਹੈ ਕਿ ਅਜਿਹੇ ਮੌਕਿਆਂ ਤੇ ਬਹੁਤ ਸਾਰੇ ਚਾਹੁਣ ਵਾਲੇ ਪਹੁੰਚਦੇ ਆ। ਜੇਕਰ ਅਸੀਂ ਸਿੱਧੂ ਮੂਸੇਵਾਲਾ ਦੀ ਗੱਲ ਕਰੀਏ ਤਾਂ ਸਿੱਧੂ ਮੂਸੇਵਾਲਾ ਦੇ ਅੰਤਿਮ ਸੰਸਕਾਰ ਤੇ ਬਹੁਤ ਵੱਡਾ ਇਕੱਠ, ਲੱਖਾਂ ਦਾ ਇਕੱਠ ਸੀ। ਉਸ ਦੇ ਵਿੱਚ ਸਭ ਤੋਂ ਵੱਡੀ ਗਿਣਤੀ ਜਿਹੜੀ ਸੀ ਉਹ ਰਾਜ ਸਿੱਧੂ ਮੂਸੇਵਾਲਾ ਨੂੰ ਚਾਹੁਣ ਵਾਲਿਆਂ ਦੀ ਸੀ, ਜਿਹੜੇ ਉਸ ਦੇ ਗੀਤਾਂ ਨੂੰ ਸੁਣਦੇ ਸੀ ਔਰ ਉਸ ਦੇ ਗੀਤਾਂ ਨੂੰ ਮਾਣਦੇ ਸੀ। ਤਾਂ ਇਸੇ ਤਰ੍ਹਾਂ ਦੇ ਨਾਲ Rajvir Jawanda ਇੱਕ ਬਹੁਤ ਵੱਡਾ ਨਾਮ ਇੰਡਸਟਰੀ ਦਾ ਹੈ ਔਰ ਇੱਕ ਚੰਗੀ ਸ਼ਖਸੀਅਤ ਦੇ ਵਿੱਚੋਂ ਜਿਹੜਾ ਹੈ ਉਹ ਗਿਣਿਆ ਜਾਂਦਾ ਚੰਗੀਆਂ ਸ਼ਖਸੀਅਤਾਂ ਦੇ ਵਿੱਚੋਂ। ਔਰ ਉਸ ਦੇ ਸੁਭਾਅ ਨੂੰ ਜੇਕਰ ਪਿੰਡ ਦੇ ਲੋਕਾਂ ਦੀ ਜ਼ੁਬਾਨੀ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਲੋਕ ਕਹਿੰਦੇ ਨੇ ਕਿ Rajvir Jawanda ਵਰਗਾ ਦੂਜਾ ਕੋਈ ਜਿਹੜਾ ਨੌਜਵਾਨ ਸ਼ਾਇਦ ਹੀ ਪੈਦਾ ਹੋਵੇ ਪਿੰਡ ਪੋਨਾ ਦੇ ਵਿੱਚ। ਉਹ ਕਹਿੰਦੇ ਨੇ ਕਿ ਐਡਾ ਸਾਊ ਪਰਿਵਾਰ, ਇੰਨਾ ਸੁਸ਼ੀਲ ਪਰਿਵਾਰ, ਉਹ ਕਹਿੰਦੇ ਨੇ ਕਿ ਕੋਈ ਮੁੱਲ ਨਹੀਂ ਹੈ ਇਸ ਪਰਿਵਾਰ ਦਾ, ਖਾਸ ਤੌਰ ਤੇ Rajvir Jawanda ਹੋਰਾਂ ਦਾ, ਕਿ ਜਿਸ ਤਰ੍ਹਾਂ ਦੇ ਨਾਲ ਉਹ ਪਿੰਡ ਦੇ ਵਿੱਚ ਨਿਕਲਦਾ, ਜਿਸ ਵੇਲੇ ਵੀ ਕੋਈ ਉਸ ਨੂੰ ਟੱਕਰਦਾ ਮਿਲਦਾ ਤਾਂ ਉਸ ਨੂੰ ਬੁਲਾ ਕੇ ਜ਼ਰੂਰ ਲੰਘਦਾ, ਬੱਚਿਆਂ ਕੋਲ ਖੜ੍ਹ ਕੇ ਲੰਘਦਾ, ਉਹਨਾਂ ਨਾਲ ਗੱਲਾਂ ਕਰਕੇ ਲੰਘਦਾ। ਤਾਂ ਉਹ ਕਹਿੰਦੇ ਕਿ ਕਿਸੇ ਤਰ੍ਹਾਂ ਦਾ ਕੋਈ ਜੇ ਤੁਸੀਂ ਕਹੋ ਕਿ ਨਿੱਕੀ ਜਿਹੀ ਵੀ ਕੋਈ ਗਲਤੀ ਕੱਢ ਕੇ ਦਿਖਾਓ ਤਾਂ ਸ਼ਾਇਦ ਇਸ ਪਰਿਵਾਰ ਦੇ ਵਿੱਚ ਨਹੀਂ ਨਿਕਲਣੀ, Rajvir Jawanda ਦੇ ਸੁਭਾਅ ਦੇ ਵਿੱਚ, ਉਹਦੇ ਵਿਚਰਨ ਦੇ ਵਿੱਚ ਨਹੀਂ ਨਿਕਲਣੀ। Rajvir Jawanda ਸਾਨੂੰ ਬੇਸ਼ੱਕ ਛੱਡ ਕੇ ਤੁਰ ਗਿਆ, ਪਰ ਲੋਕਾਂ ਦੀਆਂ ਯਾਦਾਂ ਦੇ ਵਿੱਚ ਹਮੇਸ਼ਾ ਰਹੇਗਾ ਔਰ ਉਸ ਦੇ ਗੀਤ ਹਮੇਸ਼ਾ ਅਮਰ ਰਹਿਣਗੇ।